ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਸੰਤਾਂ ਦੀ। ਅੱਜ 15 ਜਨਵਰੀ ਨੂੰ ਮਹਾਪੁਰਸ਼ਾਂ ਦੀ ਕਿਰਪਾ ਦੇ ਨਾਲ ਪਿੰਡ ਭਾਮ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਮਾਘੀ ਦਾ ਮੇਲਾ ਬੜੇ ਸ਼ਰਧਾ ਦੇ ਨਾਲ ਮਨਾਇਆ ਗਿਆ ਜੀ। ਪਹੁੰਚੇ ਗਏ ਮਹਾਪੁਰਸ਼ ਸੰਤ ਬਾਬਾ ਮੇਜਰ ਦਾਸ ਜੀ, ਜਿਨ੍ਹਾਂ ਰਸ ਭੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਜੀ। ਪਹੁੰਚੇ ਗਏ ਮਹਾਪੁਰਸ਼ ਸੰਤ ਬਾਬਾ ਅਜੀਤ ਸਿੰਘ ਜੀ ਮਾਲਾ ਗੇਰਾ ਤੋਂ, ਜਿਨ੍ਹਾਂ ਰਸ ਭੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਜੀ। ਗੁਰੂ ਦਾ ਲੰਗਰ ਟੁੱਟ ਚੱਲਿਆ ਜੀ। ਮਹਾਪੁਰਸ਼ਾਂ ਦੀ ਅਪਾਰ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਮਹਾਪੁਰਸ਼ਾਂ ਦੀ ਅਪਾਰ ਕਿਰਪਾ ਹੋਈ ਹੈ ਜੀ, ਜੋ ਕਿ ਪਿੰਡ ਭਾਮ ਦੂਧਾਧਾਰੀ ਡੇਰੇ ਬੜੇ ਉਤਸ਼ਾਹਤਾ ਦੇ ਨਾਲ ਮਾਘੀ ਦਾ ਮੇਲਾ ਮਨਾਇਆ ਗਿਆ। ਆਈਆਂ ਹੋਈਆਂ ਸੰਗਤਾਂ ਦਾ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ। ਮਹਾਪੁਰਸ਼ਾਂ ਦਾ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੀ ਹੈ ਕਮੇਟੀ। ਗੁਰੂ ਦਾ ਲੰਗਰ ਜੋ ਕਿ ਮਹਾਪੁਰਸ਼ਾਂ ਦੀ ਕਿਰਪਾ ਦੇ ਨਾਲ ਟੁੱਟ ਚੱਲਿਆ ਜੀ। ਸਾਰੀ ਸੰਗਤ ਦਾ, ਆਈਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਜੀ। ਜੈ ਸੰਤਾਂ ਦੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ ਦੀ ਜੀ। ਅੱਜ ਡੇਰਾ ਦੁੱਧਾਧਾਰੀ ਪਿੰਡ ਭਾਮ ਵਿਖੇ ਮਾਘੀ ਦਾ ਮੇਲਾ ਬੜੀ ਸ਼ਰਧਾ ਦੇ ਨਾਲ ਮਨਾਇਆ ਗਿਆ। ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸਾਡੇ ਡੇਰੇ ਦੀ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਕੀਤੇ ਗਏ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਸਾਰੇ ਮੈਂਬਰਾਂ ਤੇ ਮਹਾਰਾਜ ਮਿਹਰ ਭਰਿਆ ਹੱਥ ਰੱਖੇ। ਬਾਕੀ ਸੰਗਤ ਨੇ ਬਹੁਤ ਸਹਿਯੋਗ ਕੀਤਾ, ਜੋ ਕਿ ਅੱਜ ਰੌਣਕਾਂ ਲਾਈਆਂ ਬਾਬਾ ਜੀ ਦੇ ਦਰਬਾਰ ਤੇ ਆ ਕੇ। ਸੰਤ ਬਾਬਾ ਅਜੀਤ ਦਾਸ ਜੀ ਮਹਿਲ ਕਲਾਂ ਵਾਲੇ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਨੇ ਵੀ ਆਪਣੇ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਅਸੀਂ ਸਾਰੀਆਂ ਅੱਜ ਦੀਆਂ ਆਈਆਂ ਹੋਈਆਂ ਸੰਗਤਾਂ ਦਾ ਡੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵੀ ਬੇਨਤੀ ਕਰਦੇ, ਵੱਧ ਤੋਂ ਵੱਧ ਸੰਗਤਾਂ ਡੇਰੇ ਵਿੱਚ ਆਉਣ ਤੇ ਗੁਰੂ ਮਹਾਰਾਜ ਦੇ ਜੋ ਚਰਨਾਂ ਦੇ ਵਿੱਚ ਜੁੜਨ। ਧੰਨਵਾਦ।